ਵਧੀਆ ਗੱਲਾਂ।
ਹੁਣ ਆਪਾਂ ਗੱਲ ਕਰਦੇ ਹਾਂ ਜੀ ਅਗਲੇ। ਬਠਿੰਡਾ ਦੇ ਵਿੱਚ ਅੰਮ੍ਰਿਤਾ ਵੜਿੰਗ ਇੱਕ ਬਿਆਨ ਦਿੰਦੇ ਨੇ, ਉਹ ਮਹਿਜ਼ ਇੱਕ ਚੈਨਲ ਦੇ ਉੱਪਰ ਲਾਈਵ ਸੀ, ਜਿਸ ਤੋਂ ਬਾਅਦ ਪੂਰਾ ਵਿਵਾਦ ਬਣ ਜਾਂਦਾ। ਹੁਣ ਚਰਚਾ ਇਹ ਵੀ ਹੋ ਰਹੀ ਹੈ ਕਿ ਅੰਮ੍ਰਿਤਾ ਵੜਿੰਗ ਕੀ ਜੀਤ ਮਹਿੰਦਰ ਨੂੰ ਜਿਤਾਉਣ ਦੇ ਲਈ ਬਿਆਨ ਦੇ ਰਹੇ ਸੀ ਜਾਂ ਫਿਰ ਮਿੰਟੂ ਜੀ ਹਰਾਉਣ ਦੇ ਲਈ?
ਪਹਿਲਾਂ ਤਾਂ ਪਹਿਲਾਂ ਤਾਂ ਇਹਨਾਂ ਨੇ ਜ਼ੋਰ ਲਾਇਆ ਲਿਆਉਣ ਵਾਸਤੇ, ਹੁਣ ਤੁਸੀਂ ਕਹਿ ਰਹੇ ਹੋ ਕਿ ਜਿਤਾਉਣ ਵਾਸਤੇ ਕਿ ਹਰਾਉਣ ਵਾਸਤੇ।
ਮਤਲਬ ਸਿਆਸਤਦਾਨਾਂ ਤੇ ਭਰੋਸਾ ਨਹੀਂ ਜੀ।
ਨਹੀਂ, ਦੇਖੋ ਬੀਬੀ ਅੰਮ੍ਰਿਤਾ ਵੜਿੰਗ, ਆਪਾਂ ਦੇਖਿਆ ਇਹਨਾਂ ਨੂੰ ਪ੍ਰਚਾਰ ਕਰਦੇ ਆ ਆਪਣੇ ਏਰੀਏ 'ਚ, ਅਕਸਰ ਜ਼ਿਆਦਾ ਕਹਿ ਲਓ ਕਿ ਗਰਮ ਨਹੀਂ ਬਿਆਨ ਦਿੰਦੇ, ਪਰ ਐਤਕੀ ਮੈਨੂੰ ਲੱਗਦਾ ਕਿ ਉਲਝ ਗਏ ਉਹ ਉਲਝ ਗਏ।
ਹੂੰ ਹੂੰ ਹੂੰ
ਜਿਵੇਂ ਅਤੀ ਉਤਸ਼ਾਹਤ ਹੁੰਦਾ ਨਾ ਬੰਦਾ, ਕਈ ਵਾਰ ਜ਼ਿਆਦਾ ਹੀ ਜੋਸ਼ੀਲਾ ਹੁੰਦਾ ਹੈ ਪਰਮੀਤ ਜੀ, ਉਦੋਂ ਕਈ ਵਾਰ ਇਹ ਚੀਜ਼ਾਂ ਨਿਕਲਦੀਆਂ।
ਬਿਲਕੁਲ।
ਪਰ ਮੈਂ ਹੈਰਾਨ ਹੁੰਨਾ ਕਿ ਇਹਨਾਂ ਨੂੰ ਧਰਮ ਦੀ ਤੁਲਨਾ ਜਾਂ ਧਰਮ ਦੀ ਆੜ ਕਿਉਂ ਲੈਣੀ ਪੈਂਦੀ ਆ?
ਹੂੰ
ਤੁਹਾਡੇ ਕੋਲ ਤੁਹਾਡੇ ਕੀਤੇ ਕੰਮ ਜਿਹੜੇ ਆ ਉਹੀ ਹੋਣੇ ਚਾਹੀਦੇ ਆ ਕਿ ਅਸੀਂ ਉਹਦੇ ਆਧਾਰ ਤੇ, ਕਿਉਂਕਿ ਪੋਲਿਟਿਕਸ ਜਿਹੜੀ ਆ ਫਿਰ ਤੁਸੀਂ ਵਿਕਾਸ ਮੁਖੀ ਰੱਖੋ ਨਾ ਕਿ ਅਸੀਂ ਵਿਕਾਸ ਕਰਵਾਇਆ ਸੀਗਾ, ਸਾਡੇ ਰਾਜ 'ਚ ਆ ਕੁਛ ਹੋਇਆ, ਭਾਈ ਸਾਨੂੰ ਜਿਹੜੀਆਂ ਵੋਟਾਂ ਤੁਸੀਂ ਉਹਦੇ ਮੂੰਹ ਨੂੰ ਦੇਵੋ।
ਹੂੰ ਹੂੰ
ਜਿਵੇਂ ਉਹ ਇਹਨਾਂ ਦੇ ਬਣਾ ਵਾਲੀ ਨੇ ਕਿਹਾ, ਐਮਐਲਏ ਬਣਾ ਵਾਲੀ ਸਾਹਿਬ ਜਿਹੜੇ ਆ, ਉਹਨਾਂ ਨੇ ਕਿਹਾ ਕਿ ਜੇ ਮੈਂ ਤੁਹਾਡੇ ਨਾਲ ਖਲੋਤਾ ਬਾਈ ਤੇ ਤੁਸੀਂ ਸਾਡੇ ਕੈਂਡੀਡੇਟ ਨੂੰ ਵੋਟਾਂ ਪਾ ਦਿਓ, ਅਦਰਵਾਈਜ਼ ਤੁਹਾਡੀ ਮਰਜ਼ੀ ਆ ਬਾਈ, ਜੇ ਮੈਂ ਤੁਹਾਡੇ ਕੰਮ ਕੀਤੇ ਤੇ ਆਪੇ ਪਤਾ ਲੱਗ ਜਾਊ, ਰਿਪੋਰਟ ਕਾਰਡ ਤਾਂ ਈਵੀਐਮ ਚੋਂ ਨਿਕਲ ਆਉਣਾ।
ਹਾਂਜੀ, ਗੁਰਪ੍ਰੀਤ ਸਿੰਘ ਬਨਾਲੀ ਜੀ। ਹੂੰ ਬਿਲਕੁਲ। ਹੂੰ ਹੂੰ
ਹੁਣ ਇਹ ਆ ਕਿ ਦੇਖੋ ਇਹ ਪੰਜਾਬ ਗੁਰੂ ਨਾਨਕ ਕਿਆ ਯਾਰ, ਮੈਂ ਇਹਨਾਂ ਚੀਜ਼ਾਂ ਨੂੰ ਬਕਵਾਸ ਮੰਨਦਾ, ਮੈਂ ਲਿਟਰਲੀ ਕਹਾਂ ਇਹ ਬਕਵਾਸ ਚੀਜ਼ਾਂ ਤੁਸੀਂ ਕਰਦੇ ਹੋ ਜਦੋਂ ਤੁਸੀਂ ਧਰਮ ਨੂੰ ਵਿੱਚ ਲੈ ਆਉਂਦੇ ਹੋ।
ਹੂੰ
ਜਿਵੇਂ ਕਈ ਬੰਦੇ ਹੁੰਦੇ ਨਾ, ਉਹ ਮਤਲਬ ਕਿ ਜਦੋਂ ਕਿਸੇ ਦੂਸਰੀ ਬਹਿਸ ਦੇ ਵਿੱਚ ਹਾਰਦੇ ਹੋਣਗੇ ਫਿਰ ਉਹ ਧਰਮ ਤੋਂ ਹਵਾਲੇ ਦੇਣੇ ਸਟਾਰਟ ਕਰ ਦੇਣਗੇ।
ਧਰਮ। ਹੂੰ
ਉਹ ਉਹੀ ਚੀਜ਼ ਹੈ ਕਿ ਜਦੋਂ ਤੁਸੀਂ ਫਸਦੇ ਹੋ ਕਿਸੇ ਥਾਂ ਤੇ ਤਾਂ ਫਿਰ ਤੁਸੀਂ ਇਸ ਤਰ੍ਹਾਂ ਦੀਆਂ ਤੁਲਨਾਵਾਂ ਕਰਕੇ ਵੀ ਨਿਕਲਣਾ ਚਾਹੁੰਦੇ ਹੋ ਕਿ ਲੋਕਾਂ ਦਾ ਬਈ ਸਾਡੇ ਨਾਲ ਜਿਹੜਾ ਜੁੜਾਵ ਹੋ ਜਾਏ। ਇਹ ਨਹੀਂ ਕਰਨਾ ਚਾਹੀਦਾ।
ਹੂੰ
ਧਰਮ ਨੂੰ ਤੁਸੀਂ ਪਾਸੇ ਰੱਖੋ, ਧਰਮ ਸਤਿਕਾਰ ਤੇ ਉਹਦੀ ਓਟ ਲੈ ਕੇ ਕਹੋ ਕਿ ਅਸੀਂ ਉਹਦੀ ਓਟ ਲੈ ਕੇ ਕਾਰਜ ਕੀਤੇ ਸੀਗੇ, ਉਹਦੀ ਓਟ ਲੈ ਕੇ ਅਸੀਂ ਤੁਹਾਡੇ ਵਿੱਚ ਆਏ ਹਾਂ, ਫਿਰ ਤੁਸੀਂ ਫੱਬਦੇ ਹੋ।
ਹੂੰ ਬਿਲਕੁਲ। ਹੂੰ
ਸੋ ਇਸ ਬੀਬੀ ਨੇ ਜਿਸ ਤਰ੍ਹਾਂ ਦਾ ਬਿਆਨ ਦਿੱਤਾ, ਪੰਜੇ ਦੀ ਤੁਲਨਾ ਕਰ ਦਿੱਤੀ। ਹੁਣ ਉਸੇ ਹੀ ਚੋਣ ਨਿਸ਼ਾਨ ਨੂੰ ਤੇ ਖੂਨੀ ਪੰਜਾ ਵੀ ਕਿਹਾ ਜਾਂਦਾ ਸਿੱਖਾਂ ਵਾਸਤੇ, ਕਿਉਂਕਿ ਉਸ ਟਾਈਮ ਤੇ ਪੰਜਾ ਖੂਨੀ ਪੰਜਾ ਬਣ ਗਿਆ ਸੀਗਾ ਨਾ।
ਹੂੰ ਬਿਲਕੁਲ। ਹੂੰ ਹੂੰ
ਇਹ ਇਹ ਇਤਿਹਾਸ 'ਚ ਕਲੰਕ ਦਰਜ ਹੈ ਨਾ, ਇਹਦੇ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ।
ਬਿਲਕੁਲ ਜੀ।
ਪੰਜਾਬ ਦੇ ਜ਼ਿਆਦਾਤਰ ਕਾਂਗਰਸੀ ਵੀ ਮੁਨਕਰ ਨਹੀਂ ਹੁੰਦੇ ਇਹਦੇ ਤੋਂ।
ਹੂੰ
ਪਰ ਉਸੇ ਦੀ ਤੁਲਨਾ ਇਸ ਤਰ੍ਹਾਂ ਕਰੋਗੇ ਠੀਕ ਨਹੀਂ ਹੈ। ਵਿਵਾਦ ਹੋਇਆ, ਪਰ ਚੰਗੀ ਗੱਲ ਹੈ ਕਿ ਬੀਬਾ ਜੀ ਨੇ ਵੀਡੀਓ ਬਣਾਈ ਕੁਝ ਸੈਕਿੰਡ ਦੀ ਕਿ ਭਾਈ ਮੈਂ ਮਾਫੀ ਮੰਗਦੀ ਹਾਂ, ਕਿਉਂਕਿ ਉਸ ਤੋਂ ਪਹਿਲਾਂ ਜਥੇਦਾਰ ਸਾਹਿਬ ਦਾ ਬਿਆਨ ਆ ਗਿਆ ਸੀ, ਗਿਆਨੀ ਰਘਵੀਰ ਸਿੰਘ ਜੀ ਦਾ।
ਹੂੰ ਹਾਂ ਕੀ ਜੀ ਬਿਲਕੁਲ।
ਪਰ ਮੈਂ ਇਸ ਗੱਲੋਂ ਹੈਰਾਨ ਆ ਕਿ ਇੱਕ ਤੁਲਨਾ ਜਿਹੜੀ ਆ ਉਹ ਐਤਕੀ ਚੌਵੀ ਚ ਹੋਰ ਵੀ ਹੋਈ ਸੀ, ਤੁਹਾਨੂੰ ਯਾਦ ਹੋਣਾ, ਤੱਕੜੀ ਵਾਲੀ,
ਹੂੰ
ਉੱਥੇ ਵੀ ਬੀਬਾ ਸੀ ਤੁਹਾਡੇ ਗੁਆਂਢੋਂ, ਪਰ ਉੱਥੇ ਜਥੇਦਾਰ ਸਾਹਿਬ ਦਾ ਕੋਈ ਬਿਆਨ ਆਇਆ ਸੀ?
ਹਾਂਜੀ ਬਿਲਕੁਲ ਜੀ।
ਚੁੱਪ ਹੀ ਹੈ ਫਿਰ ਉੱਥੇ ਤਾਂ।
ਤੇ ਇਹੋ ਜਿਹੀ ਤੁਲਨਾ ਦੋ ਕੁ ਸਾਲ ਪਹਿਲਾਂ ਵੀ ਹੋਈ ਸੀ, ਉਦੋਂ ਵੀ ਚੁੱਪੀ ਮੈਨੂੰ ਯਾਦ ਆ।
ਹੂੰ
ਤਾਂ ਮਤਲਬ ਕਿ ਇੱਕ ਪਾਸੇ ਤਾਂ ਜਿਵੇਂ ਹੁਣ ਕਾਂਗਰਸ ਦੇ ਪ੍ਰਧਾਨ ਦੇ ਘਰੋਂ ਨੇ ਭਾਵੇਂ ਉਹਨੇ ਗਲਤੀ ਕੀਤੀ ਹੈ, ਤਾਂ ਨਾਲ ਦੀ ਨਾਲ ਬਿਆਨ ਆ ਜਾਂਦਾ ਹੈ, ਪਰ ਦੂਸਰੇ ਪਾਸੇ ਦੂਸਰੀ ਬੀਬਾ ਇਦਾਂ ਦੀ ਤੁਲਨਾ ਕਰਦੀ ਹੈ ਤਾਂ ਚੁੱਪੀ ਛਾ ਜਾਂਦੀ ਹੈ।
ਹੂੰ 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 ਅਕਾਲੀ ਦਲ ਸਾਰੇ ਕੋਟ ਕਰਦਾ ਨਾ ਉਸ ਚੀਜ਼ ਨੂੰ ਤਾਂ।
ਹਾਂਜੀ, ਉਹੀ ਗੱਲ ਹੈ ਨਾ ਕਿ ਇਹ ਚੀਜ਼ਾਂ ਵੀ ਫਿਰ ਫਰਕ ਵਜੋਂ ਜਿਹੜੀਆਂ ਉਹ ਨਹੀਂ ਦਰਸਾਈਆਂ ਜਾਣੀਆਂ ਚਾਹੀਦੀਆਂ।
ਹੂੰ
ਗਲਤੀ ਸਭ ਦੀ ਗਲਤੀ ਹੈ, ਤੁਲਨਾ ਕੋਈ ਵੀ ਜਿਹੜਾ ਪੋਲੀਟੀਸ਼ੀਅਨ ਜੇ ਕਰਦਾ ਤਾਂ ਉਹ ਗਲਤ ਹੈ।
ਹੂੰ ਹੂੰ
ਕਿਸੇ ਵੀ ਧਰਮ ਨਾਲ ਜੁੜੀ ਕੋਈ ਵੀ ਘਟਨਾ ਹੈ ਜਾਂ ਕੋਈ ਵੀ ਕਹਿ ਲਓ ਕਿ ਸਾਡੀ ਗੁਰਬਾਣੀ 'ਚ ਕੋਈ ਚੀਜ਼ ਦਰਜ ਹੈ ਜਾਂ ਗੁਰੂ ਸਾਹਿਬਾਨ ਨਾਲ ਜੁੜੀ ਕਿਸੇ ਵੀ ਚੀਜ਼ ਨਾਲ ਜੇ ਤੁਲਨਾ ਕੀਤੀ ਜਾਂਦੀ ਗਲਤ ਹੈ, ਅਸੀਂ ਖੁਦ ਕਹਿੰਦੇ।
ਹੂੰ ਹੂੰ
ਪਰ ਇੱਕ ਗਲਤੀ ਤੇ ਚੁੱਪੀ, ਇੱਕ ਗਲਤੀ ਤੇ ਤੁਸੀਂ ਤਾੜਨਾ।
ਹੂੰ
ਔਰ ਗਿਆਨੀ ਰਘਵੀਰ ਸਿੰਘ ਜੀ ਨੂੰ ਕੈਨੇਡਾ ਸੱਦਿਆ ਗਿਆ ਸੀਗਾ ਬੀਤੇ ਦਿਨੇ, ਉੱਥੇ ਕੀ ਹੋਇਆ?
ਜੀ।
ਉਹਦੇ ਤੇ ਵੀ ਚੁੱਪੀ ਆ, ਉਹਦੇ ਤੇ ਵੀ ਚੁੱਪੀ ਛਾਈ ਹੋਈ ਹੈ ਜੀ।
ਹੂੰ ਬਿਲਕੁਲ ਬਿਲਕੁਲ। ਪਰ raja warring ਜਿਵੇਂ ਟਿਕਟ ਮਿਲਦੀ ਆ, ਪਰਿਵਾਰ ਖੁਸ਼ ਹੋ ਗਿਆ ਨਾ, ਕਿਉਂਕਿ raja warring ਜੀ ਕਹਿ ਰਹੇ ਸੀ ਕਿ ਹਾਂ ਕਿ
ਹਾਂ, ਫਿਰ ਜ਼ਿਆਦਾ ਖੁਸ਼ੀ 'ਚ ਵੀ ਕਈ ਵਾਰ ਨੁਕਸਾਨ ਹੋ ਜਾਂਦਾ, ਕਹਿੰਦੇ ਕਿ ਉਹ ਕਈਆਂ ਨੂੰ ਤੇ ਖੁਸ਼ੀ 'ਚ ਹੀ ਹਾਰਟ ਅਟੈਕ ਹੋ ਜਾਂਦਾ।
ਹੂੰ ਬਿਲਕੁਲ ਬਿਲਕੁਲ।
ਚਲੋ ਆਪਾਂ ਕਹਿੰਦੇ ਲੰਮੀਆਂ ਉਮਰਾਂ ਹੋਣ, ਪਰ ਇਦਾਂ ਦੀ ਗਲਤੀ ਤੋਂ ਗੁਰੇਜ਼ ਕਰੋ, ਬਚਣਾ ਚਾਹੀਦਾ।
ਹੂੰ ਤਾਂ ਇੱਥੇ ਇੱਕ ਇੰਦਰਜੀਤ ਇੰਦਰ ਹੋਣਾ ਦਾ ਕਮੈਂਟ ਆਇਆ, ਬਾਈ ਜੀ ਲੀਡਰਾਂ ਦੇ ਭਾਸ਼ਣ ਅਤੇ ਚੋਣ ਮੈਨੀਫੈਸਟੋ ਵੀ ਖਿੱਚ ਦਾ ਕੇਂਦਰ ਹੋਣਗੇ, ਦੇਖਣਾ ਹੋਵੇਗਾ ਕੌਣ ਚੰਡੀਗੜ੍ਹ ਪੰਜਾਬ ਦਾ ਹੋਣ ਦਾ ਦਾਅਵਾ ਕਰੇਗਾ ਤੇ ਡੈਮਾਂ ਦੀ ਗੱਲ ਕੌਣ ਕੌਣ ਕਰਦਾ ਹੈ।
ਨਹੀਂ, ਦੇਖੋ ਗੱਲ ਇਹ ਆ ਕਿ ਇਦਾਂ ਦੇ ਮੁੱਦੇ ਵੈਸੇ ਵੀ ਹੁਣ ਜਿਹੜੇ ਆ ਇੰਨੇ ਗੌਲਦੇ ਨਹੀਂ ਹੈ।
ਹੂੰ
ਠੀਕ ਹੈ ਜੀ, ਹੁਣ ਦੀ ਪੀੜ੍ਹੀ ਸ਼ਾਇਦ ਉੱਥੋਂ ਤੱਕ ਪਹੁੰਚਦੀ ਵੀ ਨਹੀਂ ਹੈ।
ਜੀ।
ਪੰਜਾਬ ਦੀ ਰਾਜਨੀਤੀ ਦਾ ਮੁੱਦਾ ਮੈਨੂੰ ਦੱਸੋ ਹੈ ਕੀ ਆ? ਜਿਹੜਾ ਮੁੱਦਾ ਹੋਣਾ ਚਾਹੀਦਾ ਡੈਮ। ਹੁਣ ਦੇਖੋ ਡੈਮ, ਮੈਂ ਖੁਦ ਇਹਨਾਂ ਚੀਜ਼ਾਂ ਨੂੰ ਧੱਕੇ ਵਜੋਂ ਹੀ ਦਰਜ ਕਰਦਾ। ਕੋਈ ਵੀ ਮੈਂ ਜਦੋਂ ਤੋਂ ਕੰਮ ਸਟਾਰਟ ਕੀਤਾ ਹੋਏਗਾ, ਆਪਣੀ ਇੱਕੋ ਲਾਈਨ ਹੈ, ਇੱਕੋ ਲਾਈਨ ਤੇ ਚੱਲਦੇ ਹਾਂ ਕਿ ਯਾਰ ਧੱਕਾ ਧੱਕਾ, ਚਾਹੇ ਉਹ ਸਾਡੇ ਕਿਸੇ ਸਿੱਖ ਭਰਾ ਨਾਲ ਹੁੰਦਾ ਜੋ ਘੱਟ ਗਿਣਤੀ ਹੈ, ਤੇ ਚਾਹੇ ਕੋਈ ਇੱਥੇ ਸਾਡੀ ਕਿਸੇ ਘੱਟ ਗਿਣਤੀ ਨਾਲ ਕਰਦਾ, ਧੱਕਾ ਧੱਕਾ ਬੋਲਣਾ ਪਵੇਗਾ।
ਹੂੰ ਹੂੰ ਹੂੰ
ਪਰ ਗੱਲ ਇਹ ਆ ਕਿ ਇਹ ਠੀਕ ਆ, ਪੋਲੀਟੀਸ਼ੀਅਨ ਬੋਲਣ, ਆਵਾਜ਼ ਬੁਲੰਦ ਕਰਨ ਅੱਛਾ ਹੈ, ਤਾਂ ਕਿ ਘੱਟੋ ਘੱਟ ਇਸ ਦੇਸ਼ ਦੀ ਜਿਹੜੀ ਹੁਣ ਦੀ ਪੀੜ੍ਹੀ ਆ ਪੋਸ਼ਣ ਨੂੰ ਪਤਾ ਲੱਗੇ ਕਿ ਕੀ ਕੁਛ ਹੋਇਆ। ਪਰ ਕੀ ਸਾਡੇ ਮੁੱਦੇ ਜਿਹੜੇ ਆ ਉਹ ਭਵਿੱਖਮੁਖੀ ਜਾਂ ਜਿਹੜੇ ਇਸ ਵੇਲੇ ਚਲੰਤ ਸੰਕਟ ਆ ਉਹਦੇ ਆਧਾਰਿਤ ਨਹੀਂ ਹੋਣੇ ਚਾਹੀਦੇ? ਕੀ ਅਸੀਂ ਉਹਨਾਂ ਨੂੰ ਉਸ ਤਰ੍ਹਾਂ ਚੁੱਕ ਰਹੇ ਹਾਂ ਸਮਾਜਿਕ ਤੌਰ ਤੇ ਵੀ, ਸਿਆਸਤ ਤੌਰ ਤੇ ਵੀ?
ਹੂੰ ਜੀ।
ਉਚੇਰੀ ਸਿੱਖਿਆ ਤੁਹਾਡੇ ਚੋਂ ਕਿੰਨੇ ਕੁ ਗੱਲ ਕਰਦੇ ਆ ਇਹਦੇ ਤੇ? ਮੈਂ ਹਰ ਵਾਰੀ ਗੱਲ ਲਿਆ ਕੇ ਇੱਥੇ ਕਿਉਂ ਕਰਦਾ?
ਹੂੰ
ਕਿਉਂਕਿ ਸਿੱਖਿਆ ਬਿਨਾਂ ਅਗਾਂਹ ਕੁਛ ਨਹੀਂ, ਸਕਿੱਲ ਬਿਨਾਂ ਅਗਾਂਹ ਕੁਛ ਨਹੀਂ ਹੈ, ਟੈਕਨੋਲੋਜੀ ਬਿਨਾਂ ਅਗਾਂਹ ਕੁਛ ਨਹੀਂ ਹੈ, ਵਪਾਰ ਬਿਨਾਂ ਅਗਾਂਹ ਕੁਛ ਨਹੀਂ ਹੈ। ਅਫਸਰਸ਼ਾਹੀ 'ਚ ਤਗੜੀ ਹਿੱਸੇਦਾਰੀ ਘੱਟ ਗਿਣਤੀਆਂ ਦੀ ਜ਼ਰੂਰੀ ਹੈ।
ਜੀ।
ਪਰ ਅਸੀਂ ਕਿੱਥੇ ਜੇ ਖਲੋਤੇ ਹਾਂ? ਕੋਈ ਖੇਤਰ ਕੱਢ ਲਓ, ਸਪੋਰਟਸ ਦੇ ਵਿੱਚ ਵੀ ਅਸੀਂ ਕਿੱਥੇ ਸੀ, ਅੱਜ ਹਰਿਆਣਾ ਕਿੱਥੇ ਆ, ਅਸੀਂ ਕਿੱਥੇ ਆ। ਸੋ ਗੱਲ ਇਹ ਆ ਕਿ ਮੁੱਦੇ ਬਹੁਤ ਸਾਰੇ ਆ ਜਿਨ੍ਹਾਂ ਤੇ ਰਾਜਨੀਤੀ ਹੋਣੀ ਚਾਹੀਦੀ ਹੈ। ਅਫਸੋਸ ਇਹ ਆ ਕਿ ਮੁੱਦਾ ਵਿਹੀਨ ਰਾਜਨੀਤੀ ਜਿਹੜੀ ਆ ਪੰਜਾਬ ਦੇ ਵਿੱਚ ਹੋ ਰਹੀ ਆ।
ਬਿਲਕੁਲ ਜੀ। ਤਾਂ ਆਪਾਂ ਆਪਣਾ ਚਰਚਾ ਕਰ ਲਈਏ ਜੀ ਪ੍ਰਨੀਤ ਕੌਰ ਦੀ ਵਿਚਕਾਰ ਥੋੜੀ ਜੀ, ਉਹਨਾਂ ਦੀ ਬੜੀ ਚਰਚਾ ਹੋ ਰਹੀ ਹੈ, ਉਹ ਕੀ ਗੱਲ ਆ ਜੀ?
ਜੀ ਜੀ ਨਹੀਂ, ਪਰਨੀਤ ਕੌਰ ਦਾ ਇੱਕ ਤੇ ਵਿਰੋਧ ਬਹੁਤ ਹੋ ਰਿਹਾ ਹੈ ਜੀ ਜਿੱਥੇ ਵੀ ਉਹ ਜਾਂਦੇ, ਕਿਉਂਕਿ ਪਟਿਆਲਾ ਜਿਹੜਾ ਹਲਕਾ ਆ ਨਾ, ਉਹ ਬਹੁਤ ਵੱਡਾ, ਖਾਸ ਤੌਰ ਤੇ ਜਦੋਂ ਪਟਿਆਲਾ ਦਿਹਾਤ ਵੇਖਦੇ ਹੋ ਤੁਸੀਂ, ਤਾਂ ਪਟਿਆਲਾ ਦਿਹਾਤ ਜਦੋਂ ਗਏ ਤੁਸੀਂ ਤਾਂ ਪਿੰਡਾਂ 'ਚ ਜਾਣਾ।
ਹੂੰ ਹੂੰ ਬਿਲਕੁਲ ਜੀ।
ਹੁਣ ਸ਼ਹਿਰ ਦੇ ਵਿੱਚ ਤੇ ਕੰਮ ਚੱਲ ਜਾਂਦਾ, ਚਲੋ ਚਾਰ ਬੰਦੇ ਆ ਗਏ ਕਿਤੇ ਵਿਰੋਧ ਕਰਦੇ ਆ, ਦੂਜੀ ਗਲੀ ਥਾਣੀ ਅਗਲੇ ਕੱਢ ਕੇ ਲੈ ਜਾਂਦੇ ਆ।
ਹੂੰ
ਪਿੰਡਾਂ 'ਚੋਂ ਕਿੱਧਰ ਜਾਓਗੇ? ਉਹ ਘੇਰਦੇ ਆ।
ਹੂੰ
ਕੱਲ ਵੀ ਵਿਰੋਧ ਹੋਇਆ। ਹੁਣ ਦੱਸਦੇ ਆ ਕਿ ਜਦੋਂ ਪਰਨੀਤ ਕੌਰ ਫਸੇ ਪਏ, ਕਿਉਂਕਿ ਦੇਖੋ ਮੈਂ ਇੱਕ ਚੀਜ਼ ਤੁਹਾਨੂੰ ਦੱਸ ਦਿੰਦਾ, ਹਾਲਾਂਕਿ ਡਾਕਟਰ ਧਰਮਵੀਰ ਗਾਂਧੀ ਹੋਰਾਂ ਦੇ ਨਾਲ ਮੈਂ ਮੰਚ ਵੀ ਸਾਂਝੇ ਕੀਤੇ ਆ, ਪਰਸਨਲੀ ਉਹ ਮੈਨੂੰ ਜਾਣਦੇ ਵੀ ਆ, ਮੈਂ ਐਵੇਂ ਕਹਾਂ ਮੈਂ ਮੁੱਕਰਨ ਵਾਲਾ ਇਨਸਾਨ ਨਹੀਂ ਹੈਗਾ, ਪਰ ਡਾਕਟਰ ਧਰਮਵੀਰ ਗਾਂਧੀ ਜੋ ਅੱਠ ਸੱਤ ਦਿਨ ਪਿੱਛੇ ਚੱਲ ਰਹੇ ਸੀਗੇ, ਇਉਂ ਲੱਗਦਾ ਸੀਗਾ ਕਿ ਕਾਂਗਰਸ ਉੱਥੇ ਪਾਟੋ ਧਾੜ ਦਾ ਸ਼ਿਕਾਰ ਹੋ ਜਾਏਗੀ।
ਹੂੰ ਜੀ।
ਅੱਜ ਦੀ ਤਰੀਕ ਦੇ ਵਿੱਚ ਜੇ ਤੁਸੀਂ ਹੇਠਾਂ ਤੋਂ ਰਿਪੋਰਟ ਹਾਸਲ ਕਰੋਗੇ ਤਾਂ ਠੀਕ ਠਾਕ ਪਹੁੰਚ ਗਏ ਆ, ਮਤਲਬ ਕਿ ਉਸ ਪੁਆਇੰਟ ਤੇ ਪਹੁੰਚ ਗਏ ਆ ਕਿ ਜਿੱਥੋਂ ਉਹ ਗਾਂਹ ਹੁਣ ਵੱਧ ਸਕਦੇ ਆ, ਯਾਨੀ ਮੁਕਾਬਲੇ 'ਚ ਆ ਗਏ।
ਹੂੰ ਜੀ।
ਡਾਕਟਰ ਬਲਵੀਰ ਸਿੰਘ ਵਾਸਤੇ ਦਿਹਾਤ ਪਾਰ ਪਾਉਣਾ ਔਖਾ, ਜਦ ਕਿ ਡਾਕਟਰ ਧਰਮਵੀਰ ਗਾਂਧੀ ਦੀ ਆਪਣੀ ਜਿਹੜੀ ਉਹਦੀ ਵਿਅਕਤੀਗਤ ਪਹੁੰਚ ਉਹ ਹੈਗੀ ਆ।
ਹੂੰ।